ਇਹ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਤੇ ਇਹ ਦੁੱਖ ਦੀ ਘੜੀ ਜਿਹੜੀ ਐ ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਹੋਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨ ਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਪਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਖਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਕਿ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤਰ੍ਹਾਂ ਜਿਵੇਂ ਅਵਾਰਾ ਪਸ਼ੂਆਂ ਕਾਰਨ ਬਹੁਤ ਹੋ ਗਿਆ ਜੀ ਉਹ ਵਿਚਾਰ ਦੇ ਵਿਚਾਰਦੇ ਆ ਕਿ ਨਾ ਤਾਂ ਵੀ ਸਰਕਾਰ ਹਾਂ ਬਿਲਕੁਲ ਨਹੀਂ ਜੀ ਵੈਸੇ ਤਾਂ ਬੜੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ ਕਿਉਂਕਿ ਇਹ ਅਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਤੋਂ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਪਰਮਾਰ ਆ ਕਾਸ਼ਕ ਸਪੱਸ਼ਟ ਦਿੰਨੇ ਆ ਜੀ ਤੇ ਜਿਹੜਾ ਪ੍ਰੋਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਆ ਕਿਵੇਂ ਹੋ ਸਕਦਾ ਜੀ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਊਸਸ ਜਿਹੜਾ ਨਾ ਜੀ ਉਹ ਬੇਸਿਕਲੀ ਲਿਆ ਇਸ ਕਰਕੇ ਜਾਂਦਾ ਵੀ ਉਹਦੀ ਸ਼ਾਮ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਿਹੜੀਆਂ ਉਤੇ ਪ੍ਰਾਪਰ ਉਹਨਾਂ ਦਾ ਰੱਖ-ਰਖਾਅ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰੀਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਆਵਾਰਾ ਪਸ਼ੂਆਂ ਨੂੰ ਪ੍ਰਾਪਰ ਤਰੀਕੇ ਨਾਲ ਰੱਖ-ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੇਥ ਹੋਈ ਐ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ ਇਹ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਤੇ ਇਹ ਦੁੱਖ ਦੀ ਘੜੀ ਜਿਹੜੀ ਐ ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਹੋਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨ ਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਪਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਖਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤਰ੍ਹਾਂ ਜਿਵੇਂ ਅਵਾਰਾ ਪਸ਼ੂਆਂ ਕਾਰਨ ਬਹੁਤ ਹੋ ਗਿਆ ਜੀ ਇਹੋ ਵਿਚਾਰ ਦੇ ਵਿਚਾਰਦੇ ਆ ਕਿ ਨਾ ਤਾਂ ਵੀ ਸਰਕਾਰ ਹਾਂ ਬਿਲਕੁਲ ਨਹੀਂ ਜੀ ਵੈਸੇ ਤਾਂ ਬੜੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ ਕਿਉਂਕਿ ਅਵਾਰਾ ਪਸ਼ੂ ਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਪਰਮਾਰਾ ਹੈ ਕਾਊਸਕ ਸਪਾ ਦਿੰਨੇ ਆ ਜੀ ਤੇ ਜਿਹੜਾ ਪ੍ਰੋਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਕ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਆ ਕਿ ਵੀ ਹੋ ਸਕਦਾ ਜੀ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਉਸਿਸ ਜਿਹੜਾ ਨਾ ਜੀ ਉਹ ਬੇਸਿਕਲੀ ਲਾਇਜ਼ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰਖ ਰਖਾਓ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰੀਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਵਾਰਾ ਪਸ਼ੂਆਂ ਨੂੰ ਪ੍ਰਾਪਤ ਤਰੀਕੇ ਨਾਲ ਰੱਖ-ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ